ਰਾਜਪੁਰਾ ਇੱਥੋਂ ਪੰਜਾਬ ਤੋਂ ਹੀ ਹੋ ਨਾ?
ਹਾਂਜੀ ਹਾਂਜੀ।
ਤੁਸੀਂ ਇਹ ਉਹ ਹੁਣੇ ਅੱਜ ਹੀ ਆਏ ਹੋ?
ਨਾ ਜੀ, ਅਸੀਂ ਤਾਂ ਕਾਲਜ ਪੜ੍ਹਦੇ ਹਾਂ, ਮਾਤਾ ਗੁਜਰੀ
ਕਾਲਜ ਪੜ੍ਹਦੇ ਹਾਂ।
ਤੁਸੀਂ ਇੱਥੇ ਇੱਥੇ ਅ, ਜਿਹੜਾ ਅ, ਸ਼੍ਰੋਮਣੀ ਕਮੇਟੀ ਦਾ ਕਾਲਜ?
ਕਾਲਜ। ਹਾਂਜੀ ਹਾਂਜੀ।
ਸ਼੍ਰੋਮਣੀ ਕਮੇਟੀ ਵੱਲੋਂ ਬਣਾਇਆ?
ਹਾਂਜੀ।
ਠੀਕ ਹੈ। ਤੁਸੀਂ ਇੱਥੇ ਅ, ਆਉਂਦੇ ਰਹਿੰਦੇ ਹੋਗੇ ਗੁਰਦੁਆਰਾ ਸਾਹਿਬ?
ਹਾਂਜੀ ਡੇਲੀ। ਹਾਂਜੀ।
ਠੀਕ ਹੈ। ਅੱਛਾ, ਇੱਕ ਚੀਜ਼, ਅਸੀਂ ਨਾ ਦੂਰੋਂ ਆਏ ਹਾਂ, ਉੱਤਰਾਖੰਡ ਤੋਂ ਮੈਂ ਆਇਆ। ਥੋੜ੍ਹੇ ਜਿਹੇ ਇੱਕ ਨੌਜਵਾਨ ਵੀਰਾਂ ਤੋਂ ਹੀ ਫੀਲਿੰਗ ਲੈ ਸਕਦੇ ਹਾਂ, ਬਜ਼ੁਰਗ ਤਾਂ ਇੱਥੇ ਇੱਥੇ ਹੀ ਰਹਿੰਦੇ ਨੇ ਜਾਂ ਅ, ਗੱਲਬਾਤ ਪੂਰੀ ਨਹੀਂ ਕਰ ਪਾਉਂਦੇ ਸਾਨੂੰ।
ਹਾਂਜੀ। ਹਾਂਜੀ।
ਇਹ ਸਿਰਫ ਤੁਹਾਡੇ ਤੋਂ ਪੁੱਛਣਾ ਸੀ ਕਿ ਜਿਹੜਾ ਇੱਥੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਥਾਨ ਹੈ, ਮਤਲਬ ਇੱਥੇ ਛੋਟੇ ਸਾਹਿਬਜ਼ਾਦੇ ਕਰਕੇ ਹੀ ਅਸੀਂ ਆਉਂਦੇ ਹਾਂ।
ਹਾਂਜੀ।
ਹੋਰ ਕਿਸੇ ਚੀਜ਼ ਕਰਕੇ ਇਮਾਰਤਾਂ ਤੇ ਹੋਰ ਬੜੀਆਂ ਇੰਡੀਆ 'ਚ ਬਣੀਆਂ, ਇਸ ਸ਼ਹੀਦੀ ਸਥਾਨ ਕਰਕੇ ਹੀ ਸਾਡਾ ਮਨ ਜੁੜਿਆ ਹੈ।
ਹਾਂਜੀ ਹਾਂਜੀ। ਹਾਂਜੀ।
ਮਤਲਬ ਤੁਹਾਨੂੰ ਲੱਗਦਾ ਕਿ ਇੱਥੇ ਇੱਕ ਜਿਹੜੀ ਉਹਨਾਂ ਦੀ ਸ਼ਹਾਦਤ ਹੈ, ਜਿਸ ਕਾਰਨਾਂ ਕਰਕੇ ਹੋਈ ਹੈ, ਸਾਨੂੰ ਇੱਥੇ ਆ ਕੇ ਕੁਝ ਫੀਲ ਹੁੰਦਾ ਹੈ? ਜਦੋਂ ਗੁਰਦੁਆਰੇ ਐਂਟਰ ਕਰਦੇ ਹਾਂ, ਸਾਨੂੰ ਕੋਈ ਫੀਲਿੰਗ ਆਉਂਦੀ ਹੈ ਇਹੋ ਜਿਹੀ ਮਨ ਕਰਕੇ ਕਿ ਸਾਨੂੰ ਵੀ ਉਹ ਜ਼ਿੰਮੇਵਾਰੀ ਦੇ ਕੇ ਗਏ ਨੇ, ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ, ਜਾਂ ਕੋਈ ਸਾਡੇ ਵੀ ਫਰਜ਼ ਨੇ ਜਾਂ ਉਹਨਾਂ ਦੇ ਫਰਜ਼ ਸਨ ਇਕੱਲੇ? ਤੁਹਾਨੂੰ ਇੱਦਾਂ ਕੋਈ ਮਹਿਸੂਸ ਹੁੰਦੀ ਗੱਲ ਐਂਟਰ ਹੋਣ ਲੱਗਿਆ ਹੁੰਦੀ ਵੀ ਜੀ?
ਹੁੰਦੀ ਹੈ,
ਤੁਹਾਨੂੰ? ਹਾਂਜੀ, ਨਹੀਂ, ਮੈਨੂੰ ਦੱਸਿਓ, ਇਹ ਗੱਲ ਫਾਰਮੈਲਿਟੀ ਦੀ ਗੱਲ ਨਹੀਂ ਹੈ।
ਹੁੰਦੀ ਹੈ ਜੀ।
ਹੁੰਦੀ ਹੈ? ਕੀ ਫੀਲ ਆਉਂਦਾ?
ਮਤਲਬ ਕਿ ਆਪਣੀ ਜ਼ਿੰਮੇਵਾਰੀ ਨਹੀਂ ਅਸੀਂ ਸਮਝਦੇ, ਚਾਹੇ ਫੀਲ ਹੋ ਵੀ ਜਾਏ।
ਫੀਲ ਹੋਏ।
ਆਹ ਗੱਲ ਹੈ ਜੀ।
ਗੱਲ ਪਤਾ ਜੀ ਕੀ ਬੀਤਿਆ ਹੋਇਆ ਜੀ ਪੁਰਾਣੀ।
ਪਰ ਐ ਨਹੀਂ ਵੀ ਅਸੀਂ ਕੋਈ ਅੱਜ ਕੱਲ੍ਹ ਆਪਣੀ ਜ਼ਿੰਮੇਵਾਰੀ ਨਹੀਂ ਸਮਝਦਾ, ਐ ਸਮਝਦੇ
ਮਤਲਬ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਪੜ੍ਹਨਾ ਹੈ ਔਰ ਕੰਮ ਵੀ ਕਰਨਾ ਹੈ, ਪਰ ਘਰ ਚਲਾਉਣਾ ਹੈ, ਪਰ ਸਾਡੀ ਪੰਥਕ ਤੌਰ ਤੇ ਕੋਈ ਜ਼ਿੰਮੇਵਾਰੀ ਨਹੀਂ ਜੋ ਉਹਨਾਂ ਦੀ ਸੀ, ਜੋ ਉਹ ਨਿਭਾ ਗਏ।
ਹਾਂਜੀ, ਹਾਂਜੀ।
ਮਤਲਬ ਕੀ ਸਾਨੂੰ ਲੱਗਦਾ ਨਹੀਂ ਕਿ ਅਸੀਂ ਕਰਨਾ ਚਾਹੀਦਾ? ਉਹਨਾਂ ਦੀ ਸ਼ਹਾਦਤ ਹੋਈ ਇਸੇ ਕਰਕੇ ਹੈ। ਜਿਵੇਂ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਚਾਹੁੰਦੇ ਤੇ ਆਪਣੇ ਸਾਹਿਬਜ਼ਾਦੇ ਬਚਾ ਲੈਂਦੇ, ਪਰ ਉਹਨਾਂ ਨੇ ਸ਼ਹਾਦਤ ਦਿੱਤੀ ਇਸ ਕਰਕੇ ਕਿ ਮੇਰੇ ਦੋ ਚਾਰ ਪੁੱਤ ਨਹੀਂ ਹੈਗੇ, ਸਾਰੇ ਮੇਰੇ ਪੁੱਤ ਨੇ, ਔਰ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਕਹਿ ਕੇ ਗਏ ਨੇ ਪੁੱਤਰਾਂ ਕੀ ਅਸੀਸ ਪਰ।
ਹਾਂਜੀ।
ਹੁਣ ਉਹ ਗੱਲ ਹੀ ਭੁੱਲ ਗਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ।
ਹਾਂਜੀ।
ਹੁਣ ਸਾਹਿਬਜ਼ਾਦਿਆਂ ਬਾਰੇ ਜਿਹੜੀ ਗੱਲ ਪੜ੍ਹਦੇ ਆ ਕਿ ਜਾਨ ਆਪਣੀ ਦੇ ਕਰ ਔਰੋਂ ਕੀ ਜਾਨੇ ਬਚਾ ਚੱਲੇ, ਬਈ ਅਸੀਂ ਆਪਣੀ ਜਾਨ ਦੇ ਕੇ ਹੋਰਾਂ ਦੀ ਜਾਨ ਬਚਾ ਕੇ ਚੱਲੇ ਹਾਂ। ਤੇ ਜਿਨ੍ਹਾਂ ਦੀਆਂ ਜਾਨਾਂ ਬਚੀਆਂ ਉਹਨਾਂ ਨੇ ਉਹਦੀ ਕਦਰ ਹੀ ਨਹੀਂ ਜਾਣੀ, ਉਸ ਪਾਸੇ ਮੂੰਹ ਹੀ ਨਹੀਂ ਕੀਤਾ। ਮਤਲਬ ਸਾਨੂੰ ਕੀ ਉਹ ਜ਼ਿੰਮੇਵਾਰ ਨਹੀਂ ਬਣਨਾ ਚਾਹੀਦਾ? ਮਤਲਬ ਕੰਮ ਤੇ ਅਸੀਂ ਸਾਰਿਆਂ ਨੇ ਕਰ ਲੈਣੇ ਨੇ, ਕਿਤੇ ਵੀ ਕਰ ਰਹੇ ਨੇ, ਪੜ੍ਹ ਵੀ ਲੈਣਾ, ਪਰ ਅਸੀਂ ਸਿਰਫ ਉਹਨਾਂ ਦੀਆਂ ਸ਼ਹਾਦਤਾਂ ਨੂੰ ਜ਼ਰੂਰ ਮਹਾਨ ਕਹਿੰਦੇ ਆ, ਪਰ ਉੱਥੇ ਖੜਨ ਨੂੰ ਤਿਆਰ ਨਹੀਂ, ਉਹ ਸਟੈਂਡ ਲੈਣ ਨੂੰ ਤਿਆਰ ਨਹੀਂ। ਮਤਲਬ ਫੀਲਿੰਗ ਮਤਲਬ ਕੀ ਅਸੀਂ ਲਿਆ ਸਕਦੇ ਹਾਂ ਆਪਣੇ ਅੰਦਰ ਕਿ ਵੀ ਸਾਨੂੰ ਚਾਹੀਦਾ ਇੱਥੇ ਆ ਕੇ ਕੁਝ ਤਾਂ ਅਸੀਂ ਉਹਨਾਂ ਨੂੰ ਪ੍ਰਣ ਕਰੀਏ, ਕੁਝ ਤਾਂ ਉਹਨਾਂ ਦੀ ਸ਼ਹਾਦਤਾਂ ਦਾ ਲੇਖਾ ਜਿਹੜਾ ਉਹ ਹੋ ਸਕੇ, ਅਸੀਂ ਮਤਲਬ ਸਮਰਪਿਤ ਭਾਵਨਾ ਲੈ ਕੇ ਇੱਥੇ ਜੇ ਆਈਏ ਤਾਂ ਤਾਂ ਬੜਾ ਕੁਝ ਸਵਰ ਸਕਦਾ। ਅਸੀਂ ਹੋਰਾਂ ਤੇ ਦੋਸ਼ ਲਾਈ ਜਾਂਦੇ ਆ, ਬਾਹਰੋਂ ਕੁਝ ਇਸ ਤਰ੍ਹਾਂ ਜਾਂ ਸੰਸਥਾਵਾਂ ਨਹੀਂ ਕਰ ਰਹੀਆਂ, ਇੱਦਾਂ ਨਹੀਂ ਕਰ ਰਹੇ। ਹੋ ਸਕਦਾ ਬੜਾ ਕੁਝ ਸਾਜ਼ਿਸ਼ ਵੀ ਕੌਮ ਨਾਲ ਰਚੀ ਜਾ ਰਹੀ ਹੈ, ਨਸ਼ੇ ਵੀ ਦਿੱਤੇ ਜਾ ਰਹੇ ਨੇ ਪੰਜਾਬ 'ਚ ਜਾਂ ਪਤਿਤ ਪੁਣੇ ਵਾਲੇ ਪਾਸੇ, ਪਰ ਨਿੱਜੀ ਤੌਰ ਤੇ ਮੇਰਾ ਆਪਣਾ ਸਟੈਂਡ ਮੇਰਾ ਹੈ। ਉੱਥੇ ਮੇਰੇ ਮਨ ਨੂੰ ਸਰਕਾਰਾਂ ਨਹੀਂ ਬਦਲ ਸਕਦੀਆਂ, ਜਿਵੇਂ ਸਾਹਿਬਜ਼ਾਦਿਆਂ ਨੂੰ ਨਹੀਂ ਬਦਲ ਸਕਦੀਆਂ, ਪਰ ਅਸੀਂ ਉਸ ਹਵਾ ਦੇ ਵੇਗ 'ਚ ਕਿਤੇ ਨਾ ਕਿਤੇ ਤੁਰ ਪਏ ਹਾਂ ਜ਼ਰੂਰ।
ਉਸ ਪਾਸੇ ਹਨਾ, ਜਿੱਧਰ ਸਾਨੂੰ ਕੋਈ ਚਲਾ ਰਿਹਾ ਅਸੀਂ ਚੱਲ ਰਹੇ ਹਾਂ, ਪਰ ਅਸੀਂ ਚਲਾ ਨਹੀਂ ਪਾ ਰਹੇ ਦੁਨੀਆ ਨੂੰ, ਗਾਈਡੈਂਸ ਨਹੀਂ ਕਰ ਪਾ ਰਹੇ। ਅਸੀਂ ਲੀਡਿੰਗ ਦੀ ਗੱਲ ਜਿਹੜੀ ਸੀ ਨਾ, ਲੀਡਰ ਬਣਨ ਦੀ, ਉਹ ਲੀਡਰਸ਼ਿਪ ਦੀ ਕੁਆਲਿਟੀ ਜਿਹੜੀ ਸਾਹਿਬਜ਼ਾਦਿਆਂ ਸੀ, ਕੌਮ ਦੇ ਲੀਡ ਕਰਕੇ ਗਏ, ਉਹ ਅਸੀਂ ਨਹੀਂ ਕਰ ਰਹੇ ਜ਼ਿੰਮੇਵਾਰੀ ਨਿਭਾ। ਤੇ ਤੁਸੀਂ ਨੌਜਵਾਨ ਵੀਰ ਹੋ, ਤੇ ਤੁਸੀਂ ਅਗਰ ਆਪਣੇ ਆਪ ਨੂੰ ਸਵਾਰ ਲਓ ਤੇ ਆਪਾਂ ਇੱਕ ਇੱਕ ਕਰਕੇ ਅਸੀਂ ਸਾਰੇ ਬੜੇ ਵਧੀਆ ਤਰੀਕੇ ਨਾਲ ਕੰਮ ਕਰ ਪਾਵਾਂਗੇ, ਇੱਕ ਪਲੇਟਫਾਰਮ ਬਣੇਗਾ ਇੱਥੇ। ਤੇ ਜਿਹੜਾ ਇਸ ਸਥਾਨ ਤੇ ਆਇਆ ਨਾ, ਮੈਨੂੰ ਇਹ ਲੱਗਦਾ ਕਿ ਜਿਹੜਾ ਇੱਕ ਵਾਰੀ ਇੱਥੇ ਆਵੇ ਉਹ ਮਨ ਬਦਲ ਕੇ ਹੀ ਜਾਵੇ, ਕੁਛ ਨਾ ਕੁਛ ਮਨ 'ਚ ਪ੍ਰਣ ਕਰਕੇ ਜਾਵੇ ਜਿਹੜਾ ਇੱਥੇ ਇੱਕ ਵਾਰੀ ਆਵੇ। ਵਿਦੇਸ਼ਾਂ 'ਚ ਜਿਹੜੇ ਉੱਥੋਂ ਦੇ ਬੱਚੇ ਨੇ, ਬੋਰਨ ਬੱਚੇ ਨੇ ਉੱਥੋਂ ਦੇ, ਉਹ ਤਰਸਦੇ ਨੇ ਕਿ ਯਾਰ ਅਸੀਂ ਉਹ ਥਾਂ ਜਾ ਕੇ ਵੇਖੀਏ, ਉਹ ਨਹੀਂ ਆ ਪਾਉਂਦੇ, ਕਈ ਹੋਰ ਦੂਰ ਦੁਰਾਡੇ ਬੈਠੇ ਨੇ, ਪਰ ਤੁਸੀਂ ਇੱਥੇ ਹੋ, ਤੁਸੀਂ ਤਾਂ ਲਾਗੇ ਪੜ੍ਹਦੇ ਹੋ।
ਸੰਗਤਾਂ ਨੂੰ ਕਿ ਪਿੰਡ ਫੱਗਣ ਮਾਜਰੇ ਤੋਂ ਭਾਈ ਮਹਿੰਦਰ ਸਿੰਘ ਕਿਤੇ ਵਾਪਸ ਆਉਂਦੇ ਹੋਣ, ਉਹਦੀ ਛੋਟੀ ਜਿਹੀ ਬੱਚੀ ਸੱਤ ਕੁ ਸਾਲ ਦੀ ਸਹਿਜਪ੍ਰੀਤ ਨਾਂ ਦੱਸ ਰਹੀ ਹੈ ਬੱਚੀ, ਬਹੁਤ ਰੋ ਰਹੀ ਹੈ।
ਅੱਛਾ ਵੀਰ ਜੀ, ਜਿਹੜਾ ਸ਼੍ਰੋਮਣੀ ਕਮੇਟੀ ਦਾ ਗੁਰਦੁਆਰਾ ਹੈ, ਸਕੂਲ ਹੈ, ਤੁਸੀਂ ਉੱਥੇ ਪੜ੍ਹ ਰਹੇ ਹੋ ਕਾਲਜ ਵਿੱਚ, ਮਾਤਾ ਗੁਜਰ ਕੌਰ
ਮਹਿੰਦਰ ਸਿੰਘ ਆਪਣੇ ਡੈਡੀ ਦਾ ਨਾਂ ਦੱਸ ਰਹੀ
ਮਾਤਾ ਗੁਜਰੀ
ਗੁਜਰੀ ਕਾਲਜ, ਮਤਲਬ ਉੱਥੇ ਨਹੀਂ ਕੋਈ ਗੱਲ ਕੀਤੀ ਜਾ ਰਹੀ, ਕੋਈ
ਹੈ, ਪਿੰਡ ਫੱਗਣ ਮਾਜਰਾ।
ਨਾ ਜੀ,
ਲੈਕਚਰਾਰ, ਕੋਈ ਧਰਮ ਦੀ ਗੱਲ?
ਕਿਤੇ ਆਪ ਆਉਂਦੇ ਹੁਣ ਮਹਿੰਦਰ ਸਿੰਘ
ਨਾ ਜੀ।
ਲੈਕਚਰਰ ਹੀ ਉਰੇ ਦੇ ਹੈ ਨਹੀਂ,
ਜਾਂ ਨਾਲ ਦੀ ਸੰਗਤਾਂ ਬੱਚੇ ਨੂੰ ਲੈ ਕੇ
ਹਾਂਜੀ,
ਬਾਹਰ ਦੇ ਨੇ,
ਜਾਣ ਦੀ ਕਿਰਪਾਲਤਾ ਕਰਨ
ਹਿਮਾਚਲ ਦੇ
ਹਿਮਾਚਲ
ਜੀ।
ਲੈਕਚਰਾਰ, ਕੋਈ ਉੱਤਰਾਖੰਡ, ਕੋਈ ਦੂਜੀ ਸਟੇਟਾਂ ਤੋਂ ਆਏ ਆ
ਪ੍ਰਦੇਸ਼ ਦੇ, ਕੋਈ ਯੂਪੀ ਦਾ ਜੀ।
ਫਿਰ ਬੇਨਤੀ ਹੈ,
ਸਾਰੇ।
ਉਹਨਾਂ ਦੀ
ਫੱਗਣ ਮਾਜਰੇ ਤੋਂ
ਸਾਨੂੰ
ਹੈ ਨਹੀਂ ਮਨ 'ਚ ਹਿੰਦੀ, ਪੰਜਾਬੀ ਤਾਂ ਆਉਂਦੀ ਨਹੀਂ ਜੀ ਉਹਨਾਂ ਨੂੰ।
ਛੋਟੀ ਜਿਹੀ ਬੱਚੀ ਪੰਜ ਸੱਤ ਸਾਲ ਦੀ
ਅੱਛਾ, ਹੂੰ ਹੂੰ ਹੂੰ
ਹਾਂਜੀ।
ਸਹਿਜ ਨਾਂ ਦੱਸ ਰਹੀ ਹੈ ਆਪਣਾ, ਮਹਿੰਦਰ ਸਿੰਘ ਪਿਤਾ ਦਾ ਨਾਂ।
ਮਤਲਬ
ਕਿਤੇ ਸੁਣਦੇ ਹੋਣ ਕੋਈ ਫੱਗਣ ਮਾਜਰੇ
ਇਹੋ ਜਿਹੀ ਉਹਨਾਂ ਨੂੰ ਸੀਖ ਹੈ ਨਹੀਂ ਜੀ ਕੋਈ ਇਹੋ ਜਿਹੀ
ਹਾਂਜੀ,
ਸੰਗਤ ਸੁਣਦੀ ਹੋਵੇ, ਬੱਚੇ ਨੂੰ
ਸੀਖ ਹੈ ਨਹੀਂ ਜੀ।
ਅੱਧੇ ਅੱਧੇ ਲੈਕਚਰਾਰਾਂ ਨੂੰ ਪਤਾ ਹੀ ਨਹੀਂ ਹੈਗਾ ਜਿਹੜੇ ਸਾਨੂੰ ਪੜ੍ਹਾਉਂਦੇ ਜੀ, ਬਾਕੀ ਦੂਜੇ ਡਿਪਾਰਟਮੈਂਟ 'ਚ ਤਾਂ ਹੋਣੇ ਸ਼ਾਇਦ ਜੀ।
ਲਿਜਾਣ ਦੀ ਕਿਰਪਾਲਤਾ ਕਰਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ
ਅੱਛਾ ਜੀ, ਮਤਲਬ
ਹਾਂਜੀ।
ਕਿ ਆਪਣੇ ਪਰਸ, ਮੋਬਾਈਲ, ਗਹਿਣੇ ਨਾਲ ਛੋਟੇ ਬੱਚਿਆਂ ਦਾ ਖਿਆਲ ਰੱਖਦੇ
ਜਿਹੜੇ ਜਿਹੜਾ ਸਕੂਲ ਦਾ, ਕਾਲਜ ਦਾ ਜਿਹੜਾ ਸਟਾਫ ਹੈ,
ਹਾਂਜੀ।
ਹੋਏ ਪਾਵਨ ਦਰਬਾਰ ਦੀ ਹਾਜ਼ਰੀ
ਉਹਦੇ 'ਚ ਸਿੱਖ ਨਹੀਂ ਹੈ?
ਹੈਗੇ ਆ, ਅੱਧੇ ਸਿੱਖ ਹੈ,
ਭਰੋ ਜੀ।
ਮਤਲਬ ਕਿ ਜਿਹੜੇ
ਵਾਹਿਗੁਰੂ ਜੀ ਕਾ
ਅੱਧੇ ਦੂਜੇ ਆ।
ਜਿਹੜੇ ਸਾਨੂੰ ਪੜ੍ਹਾਉਂਦੇ ਨੇ ਇੱਧਰੋਂ
ਖਾਲਸਾ,
ਅਸੀਂ
ਐਗਰੀਕਲਚਰ,
ਵਾਹਿਗੁਰੂ ਜੀ ਕੀ ਫਤਿਹ।
ਐਗਰੀਕਲਚਰ ਪੜ੍ਹਦੇ ਹਾਂ, ਬੀਐਸਸੀ ਐਗਰੀਕਲਚਰ।
ਜਿਹੜੀ ਸਾਡੀ ਡਿਪਾਰਟਮੈਂਟ ਪੜ੍ਹਾਈ ਹੈ ਜੀ, ਉਹ
ਉਹ ਚ ਨਹੀਂ ਹੈਗੇ।
ਉਹਦੇ ਚ ਨਹੀਂ ਹੈਗੇ।
ਸਾਡੇ ਉਹ 'ਚ ਨਹੀਂ ਹੈਗੇ ਜੀ, ਬੀ ਏ ਬੀ
ਮਤਲਬ ਮਤਲਬ ਹੈ ਤਾਂ ਸ਼੍ਰੋਮਣੀ ਕਮੇਟੀ ਦਾ ਕਾਲਜ ਹੈ, ਮਤਲਬ ਉਹਦੇ 'ਚ ਸਿੱਖ ਸਟਾਫ ਬਹੁਤਾ ਨਹੀਂ ਹੈਗਾ, ਤੇ ਦੂਜੀ ਗੱਲ ਸਿੱਖੀ ਦੀ ਗੱਲ ਵੀ ਨਹੀਂ ਹੈਗੀ।
ਹਾਂਜੀ। ਸਿੱਖ ਸਟਾਫ ਬਹੁਤਾ ਨਹੀਂ ਹੈ। ਸਿੱਖ ਦੀ ਗੱਲ ਵੀ ਨਹੀਂ ਹੈ।
ਮਤਲਬ ਕਾਲਜ ਦਾ ਜਿਵੇਂ ਆਮ ਯੂਨੀਵਰਸਿਟੀਆਂ ਕਾਲਜ ਚੱਲਦੇ ਨੇ ਉਵੇਂ ਹੀ ਹੈ।
ਉਵੇਂ ਚੱਲਦਾ ਜੀ।
ਮਤਲਬ ਸਿੱਖੀ ਦਾ ਜਿਹੜਾ ਸਾਹਿਬਜ਼ਾਦਿਆਂ ਦੇ ਸਥਾਨ ਤੇ ਕਾਲਜ ਬਣ ਕੇ ਮੰਤਵ ਹੋਣਾ ਚਾਹੀਦਾ, ਉਹ ਨਹੀਂ ਹੈਗਾ, ਉਹ ਪਾਰਟ ਹੀ ਨਹੀਂ ਹੈ।
ਉਹ ਨਹੀਂ ਹੈ। ਹਾਂਜੀ।
ਮਤਲਬ ਉਹਦੇ 'ਚ ਪੜ੍ਹਾਉਣ ਦਾ ਵੀ ਕੰਮ ਨਹੀਂ ਹੈਗਾ, ਤੇ ਨਾ ਸਾਨੂੰ ਕੋਈ ਸਾਡੇ ਸਵਾਲਾਂ ਦੇ ਜਵਾਬ ਦੇ ਪਾ ਰਿਹਾ, ਨਾ ਅਸੀਂ ਕਿਸੇ ਨਾਲ ਗੱਲ ਡਿਸਕਸ ਕਰ ਪਾ ਰਹੇ ਹਾਂ ਧਰਮ ਦੀ ਆਪਣੀ।
ਹਾਂਜੀ। ਹਾਂਜੀ। ਹਾਂਜੀ।
ਨਾ ਸਿੱਖਿਆ ਜੀ।
ਹਾਂਜੀ, ਕੋਈ ਸਿੱਖ ਵੀ ਨਹੀਂ ਹੈਗਾ।
ਹਾਂਜੀ।
ਮਤਲਬ ਜਿੰਨੇ ਕਾਲਜ ਦੇ ਨੌਜਵਾਨ ਵੀਰ ਨੇ ਬਾਹਰੋਂ ਦੂਰ ਦੁਰਾਡੇ ਤੋਂ ਪੜ੍ਹਨ ਆਏ ਹੋਣੇ ਨੇ, ਕਿੰਨੀ ਪਰਸੈਂਟੇਜ ਵਿੱਚ ਉਹ ਸਰੂਪ ਵਿੱਚ ਤੇ ਪਹੁਲਧਾਰੀ ਅੰਮ੍ਰਿਤਧਾਰੀ ਹੋਣਗੇ?
ਹਾਂਜੀ।
ਕਿੰਨੀ ਪਰਸੈਂਟੇਜ ਹੋਏਗੀ ਇਹਨਾਂ ਦੀ?
ਦਸ ਤੋਂ ਪੰਦਰਾਂ, ਦਸ ਕੁ ਪਰਸੈਂਟ।
ਦਸ ਪਰਸੈਂਟ ਹੈ। ਨੱਬੇ ਪਰਸੈਂਟ ਜਿਹੜਾ ਉਹ ਸਿੱਖੀ ਵਾਲੇ ਪਾਸੇ ਨਹੀਂ ਮੂੰਹ ਕਰ ਰਿਹਾ ਜਾਂ ਉਹਨੂੰ ਪ੍ਰੇਰਿਆ ਨਹੀਂ ਜਾ ਰਿਹਾ।
ਹਾਂਜੀ। ਹਾਂਜੀ, ਪ੍ਰੇਰਿਆ ਤਾਂ ਜਾ ਹੀ ਨਹੀਂ ਰਿਹਾ, ਬਸ ਕੁਛ ਦਸ ਕੁ ਪਰਸੈਂਟ ਹੈ ਜਿਹੜੇ ਆਪ ਚਾਹੁੰਦੇ ਆ ਵੀ ਅਸੀਂ ਸਿੱਖਿਆ ਲਈਏ ਕਿਸੇ ਤੋਂ ਜਾਂ ਪਾਠ ਕਰਨ ਆਈਏ ਇੱਥੇ।
ਮਤਲਬ ਸਰੂਪ ਵਿੱਚ ਨੇ, ਅੰਮ੍ਰਿਤ ਛਕੇ ਨੇ, ਪਾਠ ਕਰਦੇ ਨੇ, ਦਸ ਕੁ ਪਰਸੈਂਟ ਨੇ, ਨੱਬੇ ਪਰਸੈਂਟ ਨਹੀਂ ਹੈ।
ਸਰੂਪ ਅੰਮ੍ਰਿਤ ਛਕੇ ਨੇ, ਹਾਂਜੀ, ਦਸ ਦਸ ਕੁ ਪਰਸੈਂਟ। ਨੱਬੇ ਪਰਸੈਂਟ।
ਤੁਸੀਂ ਕਿਹੜੇ ਪਰਸੈਂਟੇਜ ਆਉਂਦੇ ਹੋ?
ਅਸੀਂ ਤਾਂ ਨੱਬੇ ਪਰਸੈਂਟ।
ਤੁਹਾਨੂੰ ਨਹੀਂ ਲੱਗਦਾ ਵੀਰ ਜੀ ਅਸੀਂ ਮਤਲਬ ਹੁਣ ਆਪਣੀ ਪਰਸੈਂਟੇਜ ਵਧਾਈਏ, ਮਤਲਬ ਸਾਨੂੰ ਬਾਹਰੋਂ ਕੋਈ ਕਵੇ, ਉਹਦੇ ਨਾਲ ਖੁਦ ਆਪਣਾ ਮਨ ਤਗੜਿਆ ਕਰੀਏ, ਅਸੀਂ ਨੱਬੇ ਵਾਲਾ ਛੱਡ ਕੇ ਦਸ ਵਾਲੇ 'ਚ ਐਡ ਹੋਈਏ ਤੇ ਉਹਨੂੰ ਵਧਾਈਏ ਥੋੜ੍ਹਾ ਜਿਹਾ, ਕਰ ਸਕਦੇ ਹਾਂ? ਨਹੀਂ, ਮਨ ਬਣਾਓ, ਹਨਾ। ਇੱਥੇ ਮਤਲਬ ਸਾਹਿਬਜ਼ਾਦਿਆਂ ਦੀ ਜਿਹੜੀ ਦੇਣ ਹੈ ਨਾ ਸਾਨੂੰ, ਉਹਨੂੰ ਜੋ ਮਨ 'ਚ ਵਸਾ ਕੇ ਜਾਓ। ਇਹ ਸ਼ਹਾਦਤਾਂ ਨੂੰ ਇੱਥੇ ਖਲੋ ਕੇ ਠੰਡ ਲੱਗ ਰਹੀ ਹੋਣੀ ਹੈ, ਤੁਸੀਂ ਮਹਿਸੂਸ ਕਰੋ ਕਿ ਉਸ ਸਮੇਂ 'ਚ ਵਿੱਚ ਆਹ ਤਾਂ ਕੰਧਾਂ ਵੀ ਨਹੀਂ ਸਨ ਹੈਗੀਆਂ, ਕਿੰਨੀਆਂ ਠੰਡੀਆਂ ਹਵਾਵਾਂ ਤੁਰਦੀਆਂ ਹੋਣੀਆਂ ਨੇ, ਉਹ ਕਿੰਨਾ ਖਾਤਰ ਬੈਠੇ ਨੇ, ਨਾ ਉਹਨਾਂ ਦਾ ਘਰ ਦਾ ਮਸਲਾ ਹੈ, ਨਾ ਜ਼ਮੀਨ ਜਾਇਦਾਦ ਦਾ ਕੋਈ ਝਗੜਾ ਹੈ, ਉਹ ਕਿੰਨਾ ਵਾਸਤੇ ਜੂਝ ਰਹੇ ਨੇ। ਜਿਨ੍ਹਾਂ ਲਈ ਜੂਝ ਰਹੇ ਨੇ ਉਹਨਾਂ ਨੇ ਭੁਲਾ ਛੱਡਿਆ, ਮੱਥਾ ਟੇਕਿਆ, ਲੰਗਰ ਛਕਿਆ, ਘਰ ਨੂੰ ਗਏ। ਉਹਨਾਂ ਨੇ ਤਾਂ ਉਹਨਾਂ ਦੀ ਦੇਣ ਵੀ ਮਤਲਬ ਨਾ ਸਮਝੀ ਕਿ ਉਹਨਾਂ ਨੇ ਦਿੱਤੀ ਕਾਹਦੇ ਲਈ ਸ਼ਹਾਦਤ, ਹਨਾ। ਤੇ ਸੋ ਚਲੋ ਤੁਹਾਨੂੰ ਨਾਲ ਖੁਸ਼ੀ ਹੋਈ ਹੈ ਵੀਰੋ, ਕਿਉਂਕਿ ਤੁਸੀਂ ਨੌਜਵਾਨੋ ਇਹ ਗੱਲ ਨੂੰ ਸਮਝਦੇ ਹੋ। ਅਸੀਂ ਕਿਸੇ ਬਜ਼ੁਰਗ ਨਾਲ ਗੱਲ ਕਰੀਏ, ਉਹ ਗੱਲ ਨੂੰ ਪੈਂਦੇ ਨੇ ਕਿ ਤੁਸੀਂ ਕੌਣ ਹੋ ਜੀ ਕਹਿਣ ਵਾਲੇ। ਤੁਸੀਂ ਨੌਜਵਾਨ ਇਸ ਗੱਲ ਨੂੰ ਫੀਲ ਕਰ ਸਕਦੇ ਹੋ ਕਿ ਅਸੀਂ ਉਸ ਗੱਲ ਨੂੰ ਅਡਾਪਟ ਕਰੀਏ, ਅਸੀਂ ਸ਼ਹਾਦਤਾਂ ਨੂੰ ਰੁਲਣ ਨਾ ਦਈਏ। ਤੇ ਦੂਜੀ ਗੱਲ ਹੈ ਆਪਣੇ ਆਪਣੇ ਤੌਰ ਤੇ ਸਟੈਂਡ ਲਈਏ, ਸਾਡਾ ਜੋ ਮਨ ਕਹਿੰਦਾ ਉਹਦੇ ਤੇ ਖੜੀਏ ਇੱਕ ਵਾਰ। ਸਾਨੂੰ ਕੋਈ ਡੁਲਾ ਨਹੀਂ ਸਕਦਾ, ਕੋਈ ਸਰਕਾਰਾਂ, ਕੋਈ ਨਸ਼ਾ ਪੱਤਾ, ਕੋਈ ਜਥੇਬੰਦੀਆਂ, ਕੋਈ ਨਹੀਂ ਸਾਨੂੰ ਨੌਜਵਾਨਾਂ ਨੂੰ ਕਰ ਸਕਦੀਆਂ। ਅੱਜ ਪੰਜਾਬ ਵਿੱਚ ਇੱਕ ਪਤਿਤਪੁਣਾ ਤੇ ਨਸ਼ੇ ਦੀ ਲਹਿਰ ਚੱਲੀ ਹੈ। ਉਦੋਂ ਉਹ ਕਾਤਲਾਨਾ ਹਮਲਾ ਕਰਦੇ ਸਨ ਤਸੀਹੇ ਦੇ ਕੇ, ਸਾਨੂੰ ਇੱਦਾਂ ਮਨਾਉਂਦੇ ਸਨ। ਅੱਜ ਜਿਹੜਾ ਸਾਊਂਡਲੈਸ ਹਮਲਾ ਹੋ ਰਿਹਾ, ਦਿਖਾਈ ਨਹੀਂ ਦੇ ਰਿਹਾ, ਉਹ ਸਾਊਂਡਲੈਸ ਹੈ। ਅੱਜ ਵੀ ਘੱਲੂਘਾਰਾ ਹੋ ਰਿਹਾ, ਅੱਜ ਵੀ ਸਾਡੀ ਜਿਹੜੀ ਹੈ ਜਨਰੇਸ਼ਨ ਮਾਰਨ ਦੀ ਪਲਾਨਿੰਗ ਚੱਲ ਰਹੀ ਹੈ ਕਿ ਇਹਨਾਂ ਦੀ। ਹੁਣ ਤੁਸੀਂ ਜਾਓ ਹਸਪੀਟਲਾਂ 'ਚ, ਉੱਥੇ ਨੌਜਵਾਨ ਲੜਕਿਆਂ ਦੇ ਬੱਚਿਆਂ ਦੇ ਕੇਸ ਜ਼ਿਆਦਾ ਨੇ ਜਿਨ੍ਹਾਂ ਦੇ ਔਲਾਦ ਨਹੀਂ ਹੋ ਰਹੀ। ਔਲਾਦ ਕਿਉਂ ਨਹੀਂ ਹੋ ਰਹੀ? ਕਿਉਂਕਿ ਨਸ਼ਾ ਦੇ ਦੇ ਕੇ ਉਹਨਾਂ ਨੂੰ ਨਪੁੰਸਕ ਕਰਤਾ ਹੈ। ਹੁਣ ਉਹਨਾਂ ਦੀ ਪਨੀਰੀ ਨਹੀਂ ਪੈਦਾ ਹੋਣੀ। ਇਹ ਇਹ ਘੱਲੂਘਾਰਾ ਨਹੀਂ ਹੈ? ਬੱਚੇ ਨਹੀਂ ਅੱਗੇ ਸਿੱਖ ਸਿੱਖਾਂ ਦੇ ਬੱਚੇ ਜਨਮ ਲੈ ਨਹੀਂ ਸਕਦੇ ਹੁਣ। ਇਹ ਘੱਲੂਘਾਰਾ ਹੀ ਹੈ, ਪਰ ਇਹ ਦਿਖ ਨਹੀਂ ਰਿਹਾ, ਇਹ ਸਾਊਂਡਲੈਸ ਲੜਾਈ ਹੈ। ਤੇ ਸਾਨੂੰ ਸਟੈਂਡ ਲੈਣਾ ਚਾਹੀਦਾ ਆਪਣੇ ਤੌਰ ਤੇ। ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਜੇ ਮੱਥਾ ਟੇਕਦੇ ਹਾਂ ਤਾਂ ਉੱਥੇ ਇੱਕ ਗੁਰੂ ਅੱਗੇ ਕਮਿਟਮੈਂਟ ਹੈ, ਪਾਤਸ਼ਾਹ ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਤੁਹਾਡੀ ਮੱਤ ਲੈਣ ਆਏ ਹਾਂ ਅਸੀਂ, ਸਾਡੇ ਕੋਲ ਇੰਨੀ ਮੱਤ ਨਹੀਂ, ਤੇ ਅਸੀਂ ਇਹ ਮੱਤ ਲੈ ਕੇ ਘਰ ਜਾਵਾਂਗੇ। ਤੇ ਸਾਹਿਬਜ਼ਾਦਿਆਂ ਨੂੰ ਵੀ ਇੱਥੇ ਆਪਣਾ ਅਕੀਦਾ, ਆਪਣਾ ਪਿਆਰ, ਇਹ ਆਪਣਾ ਸਮਰਪਿਤ ਕਰੀਏ, ਉਹਨਾਂ ਦੀ ਸ਼ਹਾਦਤਾਂ ਲੇਖੇ ਲੱਗ ਜਾਣਗੀਆਂ। ਨਹੀਂ ਤੇ ਮਤਲਬ ਲੋਕਾਂ ਨੇ, ਸਾਡੀ ਪਨੀਰੀ ਨੇ ਵੀ ਕਹਿਣਾ ਕਿ ਕੀ ਸ਼ਹਾਦਤਾਂ ਦਾ ਮੁੱਲ ਪਾਇਆ ਸਾਡੀ ਕੌਮ ਨੇ, ਕੀ ਮੁੱਲ ਪਾਇਆ। ਆ ਮੇਲੇ ਬਣ ਕੇ ਰਹਿ ਗਏ, ਸਿਰਫ ਮੇਲੇ ਨੇ, ਘੁੰਮ ਫਿਰ ਲਿਆ, ਮੇਲਾ ਦੇਖ ਲਿਆ, ਪਰ ਉਹ ਜੋ ਚਾਹੁੰਦੇ ਸਨ ਉਹ ਉਹ ਕਿੱਥੇ ਖੜੇ ਆ, ਉਹ ਕਿੰਨੀ ਪਰਸੈਂਟੇਜ ਵਿੱਚ ਨੇ, ਹਨਾ। ਤੁਹਾਡੇ ਨਾਲ ਇਹ ਮਿਲ ਕੇ ਖੁਸ਼ੀ ਹੋਈ ਕਿ ਤੁਸੀਂ ਪੜ੍ਹ ਰਹੇ ਹੋ, ਤੁਸੀਂ ਇਸ ਗੱਲ ਨੂੰ ਫੀਲ ਕਰ ਸਕਦੇ ਹੋ। ਠੀਕ ਹੈ ਜੀ, ਇਹਨੂੰ ਥੋੜ੍ਹਾ ਲਿਆਓ ਦ੍ਰਿੜ ਇਰਾਦੇ ਦੇ ਵਿੱਚ, ਤਾਂ ਕਿ ਤੁਹਾਨੂੰ ਕੀ ਮਹਿਸੂਸ ਹੋਇਆ ਆਪਾਂ ਜਿਹੜੀ ਗੱਲਬਾਤ ਕੀਤੀ ਹੈ? ਤੁਹਾਨੂੰ ਮਨ ਨੂੰ ਨਾਰਾਜ਼ਗੀ ਤਾਂ ਨਹੀਂ ਲੱਗੀ ਕਿਤੇ ਸਾਨੂੰ?
ਨਾ ਜੀ ਨਾ, ਥੋੜਾ ਵੀ।
ਇਹ ਕੋਈ ਤੁਹਾਨੂੰ ਨਹੀਂ, ਅਸੀਂ ਆਪਣੇ ਆਪ ਤੇ ਵੀ ਗਿਲਾ ਕਰਦੇ ਹਾਂ ਕਿ ਅਸੀਂ ਬੈਠ ਨਹੀਂ ਸਕੇ, ਆਪਸ 'ਚ ਗੱਲਬਾਤ ਨਹੀਂ ਹੋ ਸਕੀ, ਆਪਸ 'ਚ ਨਹੀਂ ਵੀਰ ਭਰਾ ਮਿਲਦੇ, ਅਸੀਂ ਇੱਕ ਦੂਜੇ ਨੂੰ ਕਹਿੰਦੇ ਨਹੀਂ। ਸਾਡਾ ਸੁਭਾਅ ਸੀ ਕੀ ਲੈਣਾ, ਅਸੀਂ ਸੁਭਾਅ ਬਣਾਇਆ, ਪਰ ਜੇ ਸਾਨੂੰ ਪਤਾ ਲੱਗ ਜਾਏ ਤਾਂ ਦੂਜੇ ਨਾਲ ਸਾਂਝ ਕਰੀਏ।
ਤੁਹਾਨੂੰ ਕੀ ਫੀਲ ਜੀ ਫੀਲ ਹੋਇਆ? ਤੁਹਾਨੂੰ ਲੱਗਾ ਕਿ ਆਪਾਂ ਹੁਣ ਮਤਲਬ ਇਸ ਗੱਲ ਨੂੰ ਧਿਆਨ ਦੇਈਏ ਜਿਹੜੀ ਗੱਲ ਤੇ ਧਿਆਨ ਨਹੀਂ ਜਾ ਰਿਹਾ ਸਾਡਾ? ਦਓਗੇ ਨਹੀਂ? ਚਲੋ ਠੀਕ ਹੈ, ਮਿਹਰਬਾਨੀ। ਚੰਗਾ ਵੀਰ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।